ਅੱਜ ਜਿਸ ਚੀਜ਼ ਬਾਰੇ ਮੈਨੂੰ ਪਤਾ ਲੱਗਿਆ, ਇਸ ਚੀਜ਼ ਦੀ ਖੁਸ਼ੀ ਮੈਨੂੰ ਇੰਨੀ ਕੁ ਜ਼ਿਆਦਾ ਸੀ ਤੇ ਮੈਂ ਇਹ ਚੀਜ਼ ਭੁੱਲ ਜਾਂਦਾ ਕਿ ਮੈਂ 15,000 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਹੈ, ਉਹ ਵੀ 3 ਮਹੀਨਿਆਂ ਦੇ ਅੰਦਰ, ਉਹ ਵੀ ਆਪਣੇ 200 ਸੀਸੀ ਬਾਈਕ ਦੇ ਉੱਤੇ, ਤੇ ਭਾਰਤ ਦੀ ਆਖਰੀ ਸੜਕ ਤੱਕ ਜਾਣਾ ਹੈ। ਕੱਛੂ ਕੁੰਮਾ ਪਾਣੀ ਦੇ ਵਿੱਚ ਤੈਰਦਾ ਦੇਖ ਕੇ ਤੂਰ ਜੀ ਕਾ ਝਲਰਾ ਮੈਂ ਜੋਧਪੁਰ ਦੇ ਵਿੱਚ ਦੇਖਣ ਚਲਾ ਜਾਂਦਾ ਤੇ ਇਹ ਝਲਰਾ 283 ਸਾਲ ਪੁਰਾਣਾ ਹੈ ਤੇ 300 ਫੁੱਟ ਡੂੰਘਾ ਹੈ, ਜੋ ਸਾਰੇ ਜੋਧਪੁਰ ਨੂੰ ਕਹਿੰਦੇ ਪਾਣੀ ਦਿੰਦਾ ਸੀ। ਪਰ ਭੀੜੀਆਂ ਭੀੜੀਆਂ ਗਲੀਆਂ ਵਿੱਚ ਦੀ ਹੋ ਹੋ ਕੇ ਮੈਂ ਪਹੁੰਚ ਜਾਂਦਾ ਹੈ ਉਸ ਗੇਟ ਉੱਤੇ, ਜਿਸ ਕਿਹਾ ਜਾਂਦਾ ਕਿ ਇਸ ਮਾਰਕੀਟ ਦੇ ਅੰਦਰ ਤੁਹਾਨੂੰ ਦੁਨੀਆ ਦੀ ਹਰ ਇੱਕ ਚੀਜ਼ ਮਿਲ ਜਾਊਗੀ ਤੇ ਇਸ ਮਾਰਕੀਟ ਦੇ ਘੱਟੋ ਘੱਟ 6 ਤੋਂ ਲੈ ਕੇ 8 ਦਰਵਾਜ਼ੇ ਆ। ਤੇ ਸਾਹਮਣੇ ਸਾਨੂੰ ਦੇਖਣ ਨੂੰ ਮਿਲ ਜਾਂਦਾ ਹੈ ਚੌਂਕ ਦੇ ਉੱਤੇ ਖੜ੍ਹ ਕੇ ਤੁਸੀਂ ਜੋਧਪੁਰ ਦਾ ਇਸ ਬਾਜ਼ਾਰ ਦਾ ਨਜ਼ਾਰਾ ਲੈ ਸਕਦੇ ਹੋ। ਮੈਂ ਰਾਤ ਵੀ ਗਿਆ ਸੀ, ਨਜ਼ਾਰਾ ਲੈ ਕੇ ਆਇਆ, ਖਾ ਪੀ ਕੇ ਆਇਆ। ਫਿਰ ਅੱਜ ਮੈਂ ਕਿਹਾ ਦਿਨੇ ਦਿਨੇ ਵੀ ਗੇੜਾ ਕੱਢ ਹੀ ਆਉਣੇ ਆ ਜੋਧਪੁਰ ਦੀ, ਜਾਂਦੇ ਜਾਂਦੇ ਚਾਹ ਪੀ ਲੈਂਦੇ ਹਾਂ। ਚੱਕ ਕੇ ਮੋਟਰਸਾਈਕਲ ਤੁਰ ਜਾਂਦੇ ਆ। ਥੋੜ੍ਹੀ ਜਿਹੀ ਕਿਲੋਮੀਟਰ ਬਾਅਦ ਜਾ ਕੇ ਯਾਦ ਆਉਂਦਾ ਕਿ ਸਾਨੂੰ ਤਾਂ ਭੁੱਖ ਵੀ ਲੱਗੀ ਆ। ਉੱਥੇ ਬਹਿ ਕੇ ਅਸੀਂ ਖਾਂਦੇ ਹਾਂ ਆਪਣਾ ਰੋਟੀ ਪਾਣੀ। ਰੋਟੀ ਪਾਣੀ ਵੀ ਇਹੋ ਜਿਹਾ ਜਿੱਥੇ ਪੰਜਾਬੀ ਸਾਨੂੰ ਕਹਿੰਦੇ, "ਓਏ ਪੰਜਾਬੀ ਆ ਗਏ ਓਏ, ਲਿਆਓ ਲੱਸੀ ਇਹਨਾਂ ਵਾਸਤੇ।" ਮਿਲ ਕੇ ਅੰਕਲ ਜੀ ਨਾਲ ਗੱਲਬਾਤ ਸੁਣ ਕੇ ਸਕੂਨ ਥੋੜ੍ਹਾ ਜਿਹਾ ਮਿਲਿਆ ਤੇ ਫਿਰ ਆਪਾਂ ਤੁਰ ਪੈਂਦੇ ਹਾਂ ਆਪਣੇ ਅੱਗੇ ਵੱਲ ਨੂੰ। ਅੱਗੇ ਵੱਲ ਨੂੰ ਜਾਂਦੇ ਜਾਂਦੇ ਵੇਖਿਆ ਕਿਵੇਂ 350 ਮੋਟਰਸਾਈਕਲ ਦੀ ਇੱਥੇ ਪੂਜਾ ਕੀਤੀ ਜਾਂਦੀ ਆ। ਜਿਸ ਜਗ੍ਹਾ ਦੇ ਉੱਤੇ ਅੱਜ ਮੈਂ ਆਇਆ ਮੇਨ ਇਸ ਚੀਜ਼ ਨੂੰ ਦੇਖਣ ਲਈ, ਇਸ ਜਗ੍ਹਾ ਦੇ ਉੱਤੇ ਲੋਕ ਓਮ ਬੰਨਾ ਜੀ ਨੂੰ ਦਾਰੂ ਵੀ ਚੜ੍ਹਾਉਂਦੇ ਆ ਤੇ ਇੱਥੇ 350 ਬੁਲਟ ਦੀ ਪੂਜਾ ਕੀਤੀ ਜਾਂਦੀ ਹੈ। ਕਿਉਂ ਪੂਜਾ ਕੀਤੀ ਜਾਂਦੀ ਆ? ਕਿਹਾ ਜਾਂਦਾ ਕਿ ਓਮ ਬੰਨਾ ਜੀ ਆਪਦੀ ਪਤਨੀ ਨੂੰ ਛੱਡ ਕੇ ਵਾਪਸ ਘਰ ਨੂੰ ਆ ਰਹੇ ਸੀ ਜੋਧਪੁਰ ਟੂ ਪਾਲੀ ਵਾਲੇ ਰੋਡ ਦੇ ਉੱਤੇ ਤੇ ਉਹਨਾਂ ਦਾ ਟਰੱਕ ਦੇ ਨਾਲ ਐਕਸੀਡੈਂਟ ਹੋ ਜਾਂਦਾ ਹੈ। ਪੁਲਿਸ ਉੱਥੇ ਪਹੁੰਚ ਜਾਂਦੀ ਹੈ। ਪੁਲਿਸ ਉੱਥੇ ਪਹੁੰਚ ਕੇ ਉਸ ਬੁਲਟ ਬਾਈਕ ਨੂੰ ਥਾਣੇ ਦੇ ਵਿੱਚ ਲੈ ਆਉਂਦੀ ਹੈ। ਥਾਣੇ ਦੇ ਵਿੱਚ ਸੁਬਾਹ ਉੱਠ ਕੇ ਦੇਖਦੇ ਬੁਲਟ ਬਾਈਕ ਤੋਂ ਉਹ ਗਾਇਬ ਹੁੰਦਾ। ਪੁਲਿਸ ਨੂੰ ਲੱਗਦਾ ਕਿ ਭਾਈ ਬੁਲਟ ਬਾਈਕ ਚੋਰੀ ਹੋ ਗਿਆ, ਪਰ ਨਹੀਂ, ਬੁਲਟ ਬਾਈਕ ਫਿਰ ਆਪਦੀ ਉਸੇ ਜਗ੍ਹਾ ਦੇ ਉੱਤੇ ਆ ਜਾਂਦਾ ਜਿੱਥੇ ਉਸ ਦਾ ਐਕਸੀਡੈਂਟ ਹੋਇਆ ਸੀ। ਫਿਰ ਉਸੇ ਦਿਨ ਪੁਲਿਸ ਕੀ ਕਰਦੀ ਹੈ, ਬੁਲਟ ਨੂੰ ਫਿਰ ਲੈ ਜਾਂਦੀ ਹੈ, ਉਹਦੀ ਤੇਲ ਵਾਲੀ ਟੈਂਕੀ ਬਾਹਰ ਕੱਢ ਕੇ ਰੱਖ ਦਿੰਦੀ ਆ ਤੇ ਬੁਲਟ ਨੂੰ ਜੰਜੀਰਾਂ ਦੇ ਨਾਲ ਬੰਨ੍ਹ ਦਿੰਦੀ ਆ। ਪਰ ਜਦੋਂ ਫਿਰ ਜਾ ਕੇ ਪੁਲਿਸ ਵਾਲੇ ਆਪਦੇ ਕੰਮ ਧੰਦੇ ਲੱਗ ਜਾਂਦੇ ਆ, ਰਾਤ ਹੁੰਦੀ ਆ, ਬੁਲਟ ਫਿਰ ਜੰਜੀਰਾਂ ਤੋੜ ਕੇ ਬਿਨਾਂ ਤੇਲ ਵਾਲੀ ਟੈਂਕੀ ਤੋਂ ਫਿਰ ਉਸੇ ਜਗ੍ਹਾ ਦੇ ਉੱਤੇ ਪਹੁੰਚ ਜਾਂਦਾ ਹੈ ਜਿੱਥੇ ਉਸ ਦਾ ਐਕਸੀਡੈਂਟ ਹੋਇਆ ਸੀ। ਇਸ ਚੀਜ਼ ਨੂੰ ਦੇਖ ਕੇ ਆਸ-ਪਾਸ ਦੇ ਲੋਕਾਂ ਨੂੰ, ਆਸ-ਪਾਸ ਦੇ ਪਿੰਡਾਂ ਦੇ ਵਿੱਚ ਖਬਰ ਰਾਤੋਂ ਰਾਤ ਹੀ ਫੈਲ ਜਾਂਦੀ ਹੈ ਅੱਗ ਵਾਂਗ। ਤੇ ਫਿਰ ਉਹ ਲੋਕ ਇਸ ਬੁਲਟ ਨੂੰ ਇਸ ਕੈਬਨ ਦੇ ਅੰਦਰ ਰੱਖ ਦਿੰਦੇ ਆ। ਇਸ ਰੋਡ ਤੋਂ ਦੀ ਜਿਹੜਾ ਵੀ ਇਨਸਾਨ ਲੰਘਦਾ, ਚਾਹੇ ਮੋਟਰਸਾਈਕਲ ਤੇ, ਸਾਈਕਲ ਤੇ, ਗੱਡੀ ਤੇ, ਬਾਈਕ ਤੇ, ਜਿਸ ਦੇ ਮਰਜ਼ੀ ਉੱਤੇ ਹੋਵੇ, ਉਹ ਬੰਦਾ ਇੱਥੇ ਇੱਕ ਵਾਰ ਰੁਕ ਕੇ ਮੱਥਾ ਟੇਕ ਕੇ ਓਮ ਬੰਨਾ ਜੀ ਦਾ ਆਸ਼ੀਰਵਾਦ ਲੈ ਕੇ ਫਿਰ ਹੀ ਆਪਣੇ ਸਫ਼ਰ ਨੂੰ ਤੈਅ ਕਰਦਾ ਹੈ। ਕਿਹਾ ਜਾਂਦਾ ਕਿ ਜੇਕਰ ਤੁਸੀਂ ਆਸ਼ੀਰਵਾਦ ਨਹੀਂ ਲਓਗੇ, ਤੁਹਾਡੇ ਨਾਲ ਵੀ ਮਿਸ ਹੈਪਨਿੰਗ ਹੋ ਸਕਦੀ ਹੈ ਜੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੇਂ ਵਲੌਗ ਦੇ ਵਿੱਚ, ਡੇ 8ਵੇਂ ਦੇ ਵਿੱਚ। ਰੱਬ ਸੁੱਖ ਰੱਖੇ, ਸਫਲਤਾ ਸਫਲਤਾ ਮਿਲਦੀ ਰਹੇ।